ਵਿਟਾਮਿਨਾਂ ਦਾ ਭੰਡਾਰ ਅਮਰੂਦ, ਮੰਨੋ ਮੇਰੀ ਗੱਲ ਨੂੰ ਬਾਈ ਜੀ, ਇਹ ਹੈ ਬਰੂਦ। ਅਮਰੂਦ ਬਰੂਦ ਕਿਉਂ ਹੈ? ਇਹਦੇ ਵਿੱਚ ਵਿਟਾਮਿਨ ਸੀ ਬਹੁਤ ਵੱਡੀ ਮਾਤਰਾ 'ਚ ਹੁੰਦਾ। ਕੈਂਸਰ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਸਾਡੇ ਆਕਸੀਜਨ ਸੈੱਲ ਡੈੱਡ ਹੁੰਦੇ ਜਾਣਾ ਤੇ ਕੈਂਸਰ ਵੱਧਦਾ ਜਾਣਾ। ਇਹ ਤੁਹਾਡੇ ਆਕਸੀਜਨ ਸੈੱਲਾਂ ਨੂੰ ਅਗਰ ਡੈੱਡ ਹੋ ਰਹੇ ਨੇ ਨਾ, ਤਾਂ ਤੁਹਾਡੀ ਬਹੁਤ ਵੱਡੀ ਮਦਦ ਕਰਦਾ ਹੈ ਤੁਹਾਡੇ ਆਕਸੀਜਨ ਸੈੱਲਾਂ ਨੂੰ ਦੁਬਾਰਾ ਜ਼ਿੰਦਾ ਕਰਨ ਦੇ ਲਈ, ਕਿਉਂਕਿ ਇਹਦੇ ਵਿੱਚ ਹੁੰਦਾ ਵਿਟਾਮਿਨ ਸੀ ਬਹੁਤ ਵੱਡੀ ਮਾਤਰਾ 'ਚ। ਤੁਸੀਂ ਇਹਦਾ 100 ਗ੍ਰਾਮ ਅਮਰੂਦ ਖਾ ਲਓ ਸਵੇਰੇ, ਚਾਹੇ ਦੁਪਹਿਰੇ, ਸ਼ਾਮੀਂ, ਕਿਸੇ ਵੀ ਟਾਈਮ ਰੋਟੀ ਖਾਣ ਤੋਂ ਪਹਿਲਾਂ, ਤਾਂ ਤੁਹਾਡੇ ਸਰੀਰ ਦੇ ਵਿੱਚ 100 ਗ੍ਰਾਮ ਅਮਰੂਦ 350 ਮਿਲੀਗ੍ਰਾਮ ਵਿਟਾਮਿਨ ਸੀ ਵਾੜ ਦਿੰਦਾ ਬਾਈ ਜੀ, ਜਿਹੜਾ ਤੁਸੀਂ ਮਲਟੀ ਵਿਟਾਮਿਨ ਗੋਲੀਆਂ ਖਾਂਦੇ ਹੋ। ਤੁਹਾਨੂੰ ਜਿੰਨੀ ਮਰਜ਼ੀ ਪੁਰਾਣੀ ਕਬਜ਼ ਹੋਵੇ, ਤੁਹਾਨੂੰ ਜਿੰਨੀ ਮਰਜ਼ੀ ਪੁਰਾਣੀ ਬਵਾਸੀਰ ਹੋਵੇ, ਤੁਹਾਡਾ ਦਿਮਾਗ ਘੱਟ ਕੰਮ ਕਰਦਾ, ਤੁਹਾਡੀ ਨਿਗਾਹ ਡਾਊਨ ਹੈ, ਇਹਦੇ ਲਈ ਇਹ ਇਹਨਾਂ ਚੀਜ਼ਾਂ 'ਤੇ ਬਹੁਤ ਕੰਮ ਕਰਦਾ ਅਤੇ ਸਾਡੇ ਜਿਹੜੇ ਆਕਸੀਜਨ ਸੈੱਲ ਹੁੰਦੇ ਨੇ, ਉਹਨਾਂ ਨੂੰ ਬੜੀ ਤੇਜ਼ੀ ਦੇ ਨਾਲ ਸਾਡੇ ਸਰੀਰ ਦੇ ਵਿੱਚ ਅੱਪ ਕਰ ਦਿੰਦਾ। ਇਹਦੇ ਵਿੱਚ ਇੰਨੀ ਤਾਕਤ ਹੈ ਬਾਈ। ਅਤੇ ਇਹਦੇ ਜੇ ਤੁਸੀਂ ਜਿਨ੍ਹਾਂ ਨੂੰ ਬਹੁਤ ਪੁਰਾਣੀ ਕਬਜ਼ ਹੈ ਬਾਈ, ਤੁਸੀਂ ਦਵਾਈਆਂ ਲੈ ਕੇ ਵੀ ਪਰੇਸ਼ਾਨ ਹੋ, ਤੁਹਾਡੀ ਕਬਜ਼ ਟੁੱਟਦੀ ਨਹੀਂ, ਤੁਸੀਂ ਇਹਨੂੰ 200 ਗ੍ਰਾਮ, 200 ਗ੍ਰਾਮ ਡੇਲੀ ਆਪਣੇ ਖਾਣੇ ਦੇ ਵਿੱਚ ਸ਼ਾਮਲ ਕਰੋ। ਜਾਂ ਤੁਸੀਂ ਰੋਟੀ ਖਾਂਦੇ ਹੋ, ਜਿਵੇਂ ਸਲਾਦ ਖਾਂਦੇ ਹੋ, ਨਾਲ ਤੁਸੀਂ ਇਹਦੇ ਨਾਲ ਨਾਲ ਖਾਣਾ ਰੋਟੀ ਦੇ, ਨਾ ਪਹਿਲਾਂ ਖਾਣਾ ਨਾ ਬਾਅਦ 'ਚ ਖਾਣਾ। ਅਸੀਂ ਇਹਦੀ ਕਦਰ ਤਾਂ ਨਹੀਂ ਕਰਦੇ ਬਾਈ, ਕਿਉਂਕਿ ਕਿਸੇ ਵੱਡੇ ਕਾਰਪੋਰੇਟਰ ਘਰਾਣੇ ਦੇ ਬਾਗ ਦੇ ਵਿੱਚ ਨਹੀਂ ਲੱਗਿਆ ਹੋਇਆ। ਇਹ ਸਾਡੇ ਆਮ ਗਰੀਬ ਘਰਾਂ ਦੇ ਵਿੱਚ ਲੱਗਿਆ ਹੋਇਆ ਹੈ, ਕਿਸੇ ਦੇ ਘਰ 'ਚ ਲੱਗਿਆ ਹੋਇਆ, ਕਿਸੇ ਦੇ ਖੇਤ 'ਚ ਲੱਗਿਆ ਹੋਇਆ, ਕਿਸੇ ਨੇ ਗਲੀ ਦੇ ਵਿੱਚ ਲਾ ਤਾ, ਕਿਸੇ ਨੇ ਸੜਕ 'ਤੇ ਲਾ ਤਾ। ਜਦ ਇਹ ਸਾਨੂੰ ਮਿਲਦਾ ਨਾ ਸੇਬ ਵਾਂਗੂ 200, 250, 300 ਰੁਪਏ ਕਿੱਲੋ, ਫਿਰ ਸਾਨੂੰ ਇਹਦੀ ਕਦਰ ਵੀ ਹੁੰਦੀ ਬਾਈ। ਇਹਦੇ ਕਰਕੇ ਇਸ ਚੀਜ਼ ਦੀ ਕਦਰ ਕਰੋ, ਇਹ ਸੀਜ਼ਨਲੀ ਹੁੰਦਾ, ਇਹਨੂੰ ਜ਼ਰੂਰ ਖਾਓ। ਵਿਟਾਮਿਨ B12, B12 ਬਾਈ ਕਦੇ ਨੋਟ ਕਰਕੇ ਦੇਖਿਓ, ਇਸ ਚੀਜ਼ 'ਤੇ ਸਰਚ ਕਰਿਓ ਵੀ ਜੇ ਤੁਸੀਂ 2 ਕਿੱਲੋ ਸੇਬ ਖਾਓਗੇ ਨਾ, ਹੁਣ ਸੇਬ 300 ਰੁਪਏ ਕਿੱਲੋ ਆ, ਵਧੀਆ 350 ਰੁਪਏ ਕਿੱਲੋ, ਮਤਲਬ 600-700 ਦਾ ਤੁਸੀਂ ਸੇਬ ਖਾਓ ਤੇ ਤਾਂ ਤੁਹਾਨੂੰ ਵਿਟਾਮਿਨ B12 ਮਿਲਦਾ, ਜਿਹੜਾ ਤੁਸੀਂ ਇਹਨੂੰ ਸਿਰਫ ਇੱਕ ਪਾਈਆ ਅਮਰੂਦ ਖਾ ਲਓ ਬਾਈ ਜੀ, ਸਿਰਫ ਇੱਕ ਪਾਈਆ, 250 ਗ੍ਰਾਮ, ਤੇ ਤੁਹਾਨੂੰ ਵਿਟਾਮਿਨ B12 ਤੁਹਾਡੇ ਸਰੀਰ ਦੇ ਵਿੱਚ ਉਹਦੀ ਮਾਤਰਾ ਪੂਰੀ ਕਰ ਦੇਗਾ। ਇਹ ਸੀਜ਼ਨਲੀ ਹੁੰਦਾ, ਇਹਨੂੰ ਹਰ ਰੋਜ਼ ਖਾਓ, ਬਿਨਾਂ ਨਾਗਾ ਖਾਓ। ਤੇ ਵਿਟਾਮਿਨ B6 ਸਾਡੀ ਨਿਗਾਹ ਵਾਸਤੇ ਤੇ ਵਿਟਾਮਿਨ B12 ਸਾਡੇ ਦਿਮਾਗ ਵਾਸਤੇ, ਅੱਖਾਂ ਦੀ ਰੌਸ਼ਨੀ ਵਾਸਤੇ, ਇਹ ਦੋਨੋਂ ਵਿਟਾਮਿਨ ਬਹੁਤ ਅਹਿਮ ਨੇ, ਜਿਹੜਾ ਅਮਰੂਦ ਸਾਨੂੰ ਮੁਫਤ 'ਚ ਦਿੰਦਾ ਹੈ। ਸਾਨੂੰ ਬਾਜ਼ਾਰੋਂ ਮਹਿੰਗੇ ਮਹਿੰਗੇ ਫਰੂਟ ਖਾਣ ਦੀ ਲੋੜ ਹੀ ਨਹੀਂ ਹੈ, ਮੁਫਤ 'ਚ ਦਿੰਦਾ ਸਾਨੂੰ। ਤੁਹਾਨੂੰ ਕਬਜ਼ ਹੈ, ਤੁਹਾਡੇ ਆਕਸੀਜਨ ਦੀ ਲੈਵਲ ਤੁਹਾਡੇ ਸਰੀਰ ਦੇ ਵਿੱਚ ਘੱਟ ਹੈ, ਤੁਸੀਂ ਆਕਸੀਮੀਟਰ ਨਾਲ ਮਾਪ ਲਿਓ ਤੇ ਅਮਰੂਦ ਖਾ ਲਿਓ ਬਾਈ ਜੀ। ਅੱਧੇ ਘੰਟੇ ਬਾਅਦ ਦੁਬਾਰਾ ਆਪਣੇ ਸਰੀਰ ਨੂੰ ਆਕਸੀਮੀਟਰ ਲਾ ਲਿਓ ਤੇ ਤੁਹਾਨੂੰ ਦੱਸ ਦੇਗਾ ਵੀ ਕਿੰਨਾ ਲੈਵਲ ਇਹਨੇ ਤੁਹਾਡੇ ਆਕਸੀਜਨ ਦਾ ਸਰੀਰ 'ਚ ਚੱਕਤਾ। ਇਸ ਕਰਕੇ ਇਹ ਖਾ ਲੈਣਾ ਚਾਹੀਦਾ। ਕੈਂਸਰ ਦੇ ਸੈੱਲਾਂ ਦਾ ਦੁਸ਼ਮਣ ਹੈ ਇਹ, ਕੈਂਸਰ ਦੇ ਸੈੱਲਾਂ ਦਾ ਦੁਸ਼ਮਣ ਹੈ ਅਮਰੂਦ। ਇਸ ਕਰਕੇ ਇਸ ਚੀਜ਼ ਨੂੰ ਜ਼ਰੂਰ ਖਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਰਿਸ਼ ਦਾ ਮੌਸਮ ਹੈ ਬਾਈ, ਚਾਹ ਦੀਆਂ ਚੁਸਕੀਆਂ ਲਓ ਤੇ ਇਸ ਵੀਡੀਓ ਦਾ ਪੂਰਾ ਆਨੰਦ ਮਾਣੋ ਤੇ ਆਪਣੇ ਸਰੀਰ ਨੂੰ ਨਿਰੋਗੀ ਰੱਖੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।